ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸਬੰਧ ਵਿੱਚ ਅਮੀਰ ਖਾਸ ਥਾਣਾ, ਗ੍ਰਾਮ ਪੰਚਾਇਤ ਅਮੀਰ ਖਾਸ ਅਤੇ HDFC bank ਦੇ ਸਹਿਯੋਗ ਨਾਲ ਮਹਾਂ ਖੂਨਦਾਨ ਕੈਂਪ ਲਗਾਇਆ ਗਿਆ। ਇਹ ਕੈਂਪ ਥਾਣਾ ਅਮੀਰ ਖਾਸ ਵੱਲੋਂ ਪਹਿਲਾ ਕੈਂਪ ਲਗਾਇਆ ਗਿਆ ਹੈ। ਇਸ ਮੌਕੇ ਤੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਗੁਰੂਹਰਸਹਾਏ ਅਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਫੌਜਾ ਸਿੰਘ ਸਰਾਰੀ, ਜਿਨ੍ਹਾਂ ਦੀ ਧਰਮ ਪਤਨੀ ਬੀਬਾ ਚਰਨਜੀਤ ਕੌਰ ਨੇ ਖੂਨਦਾਨ ਕਰਨ ਵਾਲਿਆਂ ਨੂੰ ਦਿੱਤਾ ਆਸ਼ੀਰਵਾਦ। ਇਸ ਮੌਕੇ ਤੇ ਪਿੰਡ ਦੇ ਸਰਪੰਚ ਅੰਮ੍ਰਿਤ ਲਾਲ ਨੇ ਆਏ ਹੋਏ ਵੱਖ-ਵੱਖ ਪਿੰਡਾਂ ਤੋਂ ਸਰਪੰਚ, ਪੰਚ ਅਤੇ ਸਮੂਹ ਨਗਰ ਵਾਸੀਆਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਮਹਾਂ ਖੂਨਦਾਨ ਵਿੱਚ ਆਪਣਾ ਯੋਗਦਾਨ ਪਾਇਆ। ਇਸ ਮੌਕੇ ਤੇ ਗ੍ਰਾਮ ਪੰਚਾਇਤ ਅਮੀਰ ਖਾਸ ਦੇ ਸਰਪੰਚ ਅੰਮ੍ਰਿਤ ਲਾਲ ਨੇ ਇਹ ਵੀ ਦੱਸਿਆ ਕਿ 8 ਤਰੀਕ ਨੂੰ ਸਹੁੰ ਚੁੱਕ ਸਮਾਗਮ ਤੋਂ ਬਾਅਦ ਪਹਿਲਾ ਮਹਾਂ ਖੂਨਦਾਨ ਕੈਂਪ ਪਿੰਡ ਵਿੱਚ ਲਗਵਾਇਆ ਗਿਆ। ਇਸ ਮੌਕੇ ਤੇ ਮੈਂ ਸਮੂਹ ਥਾਣਾ ਅਮੀਰ ਖਾਸ, HDFC bank ਅਤੇ ਸਮੂਹ ਨਗਰ ਦਾ ਧੰਨਵਾਦ ਵੀ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦਾ ਸਹਿਯੋਗ ਦਿੱਤਾ। ਇਸ ਮੌਕੇ ਤੇ ਜਲਾਲਾਬਾਦ ਤੋਂ ਆਏ DSP Jatinder Gill ਅਤੇ ਥਾਣਾ ਅਮੀਰ ਖਾਸ ਦੀ ਮੈਡਮ ਅਮਰਜੀਤ ਕੌਰ ਦਾ ਵੀ ਉਹਨਾਂ ਨੇ ਤਹਿ ਦਿਲ ਤੋਂ ਧੰਨਵਾਦ ਕੀਤਾ। ਨਾਲ ਹੀ DSP ਸਾਹਿਬ ਅਤੇ ਮੈਡਮ ਅਮਰਜੀਤ ਕੌਰ ਨੇ ਇਹ ਵੀ ਦੱਸਿਆ ਕਿ ਖੂਨਦਾਨ ਕਰਨ ਨਾਲ ਕਈ ਲੋਕਾਂ ਦੀਆਂ ਜ਼ਿੰਦਗੀਆਂ ਬਚਦੀਆਂ ਹਨ ਅਤੇ ਇਹ ਖੂਨਦਾਨ ਆਪਾਂ ਨੂੰ ਕਰਨਾ ਚਾਹੀਦਾ ਹੈ।
ਅੱਜ ਜੋ ਥਾਣਾ ਅਮੀਰ ਖਾਸ ਅਤੇ ਸਮੂਹ ਗ੍ਰਾਮ ਅਮੀਰ ਖਾਸ ਵੱਲੋਂ ਜਿਹੜਾ ਅੱਜ ਮਹਾਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਅੱਜ ਸਮੂਹ ਥਾਣਾ ਅਮੀਰ ਖਾਸ ਅਤੇ ਸਮੂਹ ਗ੍ਰਾਮ ਪੰਚਾਇਤ ਪਿੰਡ ਅਮੀਰ ਖਾਸ ਦੇ ਸਹਿਯੋਗ ਨਾਲ ਜਿਹੜਾ ਇਹ ਘੱਟੋ ਘੱਟ 10-15 ਪਿੰਡਾਂ ਦੇ ਸਰਪੰਚਾਂ ਦੇ ਸਹਿਯੋਗ ਨਾਲ ਇਹ ਜਿਹੜਾ ਕੈਂਪ ਲੱਗਿਆ ਤੇ ਬਹੁਤ ਅੱਛਾ ਉਪਰਾਲਾ ਤੇ ਇਹ ਖੂਨਦਾਨ ਕੈਂਪ ਕਰਨਾ ਚਾਹੀਦਾ ਹੈ।
ਸਰ, ਇੱਕ ਪਾਸੇ ਪੰਜਾਬ ਪੁਲਿਸ ਨੂੰ ਅਕਸਰ ਹੀ ਲੋਕ ਮਾੜਾ ਕਹਿੰਦੇ ਆ, ਦੂਸਰੇ ਪਾਸੇ ਪੰਜਾਬ ਪੁਲਿਸ ਜਿਹੜੀ ਹੈ ਅਲੱਗ-ਅਲੱਗ ਸ਼ਹਿਰਾਂ ਔਰ ਪਿੰਡਾਂ ਦੇ ਵਿੱਚ ਜਿਹੜੇ ਮਹਾਂ ਖੂਨਦਾਨ ਕੈਂਪ ਲਗਾ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਨਹੀਂ, ਬਹੁਤ ਅੱਛਾ ਹੈ। ਪੰਜਾਬ ਪੁਲਿਸ ਦਾ ਇਹ ਬਹੁਤ ਅੱਛਾ ਉਪਰਾਲਾ ਕਿ ਉਹਨਾਂ ਨੇ ਸਾਰਿਆਂ ਦੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਤੇ ਬੜਾ ਅੱਛਾ ਸੁਨੇਹਾ ਦਿੱਤਾ ਹੈ ਕਿ ਜੋ ਪੰਚਾਇਤਾਂ ਜਾਂ ਲੋਕ ਨੇ ਉਹ ਪੁਲਿਸ ਨੂੰ ਸਹਿਯੋਗ ਦੇਣਗੀਆਂ ਤੇ ਜੇ ਉਹਨਾਂ ਦੇ ਵਿੱਚ ਪਿਆਰ ਦੇ ਸਬੰਧ ਹੋਣਗੇ ਤੇ ਤਾਂ ਹੀ ਇਹ ਜਿਹੜੀ ਹੈ ਪੁਲਿਸ ਕਿਸੇ ਸ਼ਰਾਰਤੀ ਅਨਸਰਾਂ ਦੇ ਠੱਲ੍ਹ ਪਾ ਸਕਦੀ ਹੈ। ਤੇ ਬੜਾ ਵੱਡਾ ਉਪਰਾਲਾ ਹੈ ਕਿ ਬਲੱਡ ਡੋਨੇਸ਼ਨ ਕੈਂਪ ਲਗਾ ਕੇ ਲੋਕਾਂ ਨਾਲ ਇੱਕ ਸਾਂਝ ਦਾ ਪ੍ਰਤੀਕ ਜਿਹੜਾ ਇਹਨਾਂ ਨੇ ਸਟਾਰਟ ਕੀਤਾ ਹੈ, ਬਹੁਤ ਅੱਛਾ ਹੈ।
ਹੁਣ ਤੱਕ ਕਿੰਨੇ ਮਰੀਜ਼ ਹੋ ਗਏ?
ਜਿਨ੍ਹਾਂ ਨੇ ਖੂਨਦਾਨ?
ਸਾਡੇ ਕੋਲ 10 ਤੋਂ 12 ਯੂਨਿਟ ਹੋ ਗਏ ਨੇ ਤੇ ਸਾਨੂੰ ਉਮੀਦ ਹੈ ਕਿ 50 ਤੋਂ 60 ਯੂਨਿਟ ਜਿਹੜਾ ਹੋ ਜਾਏਗਾ। ਨਾਲ HDFC bank ਦਾ ਸਹਿਯੋਗ ਹੈ ਜਿਹੜਾ ਉਹ ਸਾਰਿਆਂ ਨੂੰ, ਜਿੰਨੇ ਵੀ ਸਾਡੇ ਬਲੱਡ ਡੋਨੇਟ ਕਰ ਰਹੇ ਆ, ਉਹਨਾਂ ਨੂੰ ਆਪਦੇ ਵੱਲੋਂ HDFC bank ਵੱਲੋਂ ਗਿਫਟ ਦਿੱਤੇ ਜਾ ਰਹੇ ਹੈ। ਇਹ ਬਹੁਤ ਵੱਡਾ ਉਹਨਾਂ ਦਾ ਜਿਹੜੀ ਸ਼ਲਾਘਾ ਵਾਲਾ।
ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਦੇ ਵਿੱਚ ਸਹੁੰ ਚੱਕਣ ਤੋਂ ਬਾਅਦ ਪਹਿਲੀ ਵਾਰ ਜਿਹੜਾ ਮਹਾਂ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਸਭ ਨੂੰ ਇੱਥੇ ਆਉਣ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਸਭ ਤੋਂ ਪਹਿਲਾਂ ਤਾਂ ਇਹ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਦਿਹਾੜੇ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ, ਕਿਉਂਕਿ ਸਾਡਾ ਪਹਿਲਾਂ ਇਹੀ ਟੀਚਾ ਸੀ ਵੀ ਜੋ ਵੀ ਕੰਮ ਕਰਨਾ ਪਹਿਲਾਂ ਸ਼ੁਭ ਹੀ ਕਰੀਏ। ਥਾਣਾ ਅਮੀਰ ਖਾਸ ਦੇ ਸਹਿਯੋਗ ਨਾਲ, HDFC bank ਦੇ ਸਹਿਯੋਗ ਨਾਲ ਤੇ ਸਮੂਹ ਪਿੰਡ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਕੈਂਪ ਚਲਾਇਆ ਗਿਆ ਜੀ। ਤੇ ਇਹਦੇ ਵਿੱਚ ਸਾਰੇ ਭਰਾਵਾਂ ਨੇ ਸ਼ਿਰਕਤ ਕੀਤੀ ਹੈ। ਮੌਕੇ ਤੇ ਅੱਜ ਐਮਐਲਏ ਸਾਹਿਬ ਦਾ ਪਰਿਵਾਰ ਵੀ ਆਇਆ ਸੀ, ਉਹ ਵੀ ਇੱਥੇ ਖੂਨਦਾਨ ਦੇਣ ਵਾਲੇ ਸੱਜਣਾਂ ਨੂੰ ਸਨਮਾਨਿਤ ਵੀ ਕਰਕੇ ਗਏ ਨੇ ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਵੀ ਦੇ ਕੇ ਗਏ ਨੇ ਜੀ।
ਜੀ, ਪਿੰਡ ਦੇ ਸਰਪੰਚ ਹੋ, ਨੁਮਾਇੰਦੇ ਚੁਣੇ ਹੋ, ਤੇ ਲੋਕ ਅਕਸਰ ਹੀ ਜਿਹੜੀ ਪੰਜਾਬ ਪੁਲਿਸ ਨੂੰ ਮਾੜਾ ਕਹਿੰਦੇ ਨੇ। ਪੰਜਾਬ ਪੁਲਿਸ ਅਕਸਰ ਹੀ ਪਿੰਡ ਦੇ ਸਹਿਯੋਗ ਦੇ ਨਾਲ ਚੱਲ ਕੇ ਜਿਹੜੇ ਮਹਾਂਦਾਨ ਖੂਨ ਕੈਂਪ ਜਿਹੜੇ ਪਿੰਡਾਂ ਦੇ ਵਿੱਚ, ਹੋਰ ਵੀ ਕਈ ਪਿੰਡਾਂ ਵਿੱਚ ਉਹਨਾਂ ਨੇ ਲਗਵਾਏ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਮ ਜਿਹੜੀ ਜਨਤਾ ਜਿਹੜੀ ਅਕਸਰ ਹੀ ਪੰਜਾਬ ਪੁਲਿਸ ਨੂੰ ਮਾੜਾ ਕਹਿੰਦੀ ਹੈ?
ਨਹੀਂ ਜੀ, ਕਦੇ ਵੀ ਨਹੀਂ ਐਵੇਂ ਹੋਵੇਗਾ, ਕਿਉਂਕਿ ਪੰਜਾਬ ਪੁਲਿਸ ਵੀ ਤਾਂ ਆਪਣੇ ਵਿੱਚੋਂ ਆਪਣੇ ਹੀ ਪਰਿਵਾਰ ਨੇ, ਕਿਉਂ ਕਿਸੇ ਦਾ ਮਾੜਾ ਕਰਨਗੇ ਜੀ? ਇਨਸਾਨੀਅਤ ਦੇ ਨਾਤੇ ਕਦੇ ਵੀ ਨਹੀਂ ਇਹ ਕੰਮ ਹੋਵੇਗਾ। ਪੰਜਾਬ ਪੁਲਿਸ ਦੇ ਸਹਿਯੋਗ ਨਾਲ ਆਪਾਂ ਉਹਨਾਂ ਦੇ ਸਹਾਰੇ ਹੀ ਜੀ ਰਹੇ ਹਾਂ ਜੀ। ਰਾਤ ਨੂੰ ਆਪਾਂ ਸੌਂਦੇ ਹਾਂ, ਉਹ ਡਿਊਟੀਆਂ ਕਰਦੇ ਨੇ, ਉਹਨਾਂ ਦੇ ਆਸਰੇ ਤਾਂ ਆਪਾਂ ਚੱਲ ਰਹੇ ਹਾਂ। ਪੰਜਾਬ
ਹਾਂਜੀ ਸਰ, ਅੱਜ ਥਾਣਾ ਅਮੀਰ ਖਾਸ, ਗ੍ਰਾਮ ਪੰਚਾਇਤ ਅਮੀਰ ਖਾਸ, HDFC bank ਵੱਲੋਂ ਜਿਹੜਾ ਮਹਾਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਅੱਜ ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜਿਹੜਾ ਕਿ ਪੰਜਾਬ ਪੁਲਿਸ ਔਰ ਗ੍ਰਾਮ ਪੰਚਾਇਤ ਅਮੀਰ ਖਾਸ ਔਰ HDFC bank ਦੇ ਸਹਿਯੋਗ ਨਾਲ ਲਗਾਇਆ ਗਿਆ। ਇਹ ਪਹਿਲੀ ਵਾਰ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਇਸ ਪਿੰਡ ਵਿੱਚ। ਬਹੁਤ ਹੀ ਵਧੀਆ ਉਪਰਾਲਾ ਜਿਹੜਾ ਇਹ ਕੀਤਾ ਜਾ ਰਿਹਾ, ਜਿਸ ਨਾਲ ਜਿਹੜੇ ਲੋੜਵੰਦ ਹੈਗੇ ਨੇ, ਉਹਨਾਂ ਦੀ ਲੋੜ ਮੌਕੇ ਤੇ ਪੂਰੀ ਹੋ ਸਕੂਗੀ। ਔਰ ਮੈਂ ਉਮੀਦ ਕਰਦਾ HDFC bank ਔਰ ਗ੍ਰਾਮ ਪੰਚਾਇਤ ਅੱਗੇ ਤੋਂ ਵੀ ਇਹ ਉਪਰਾਲਾ ਕਰਦੀ ਰਹੂ।
ਸਰ, ਇੱਕ ਯੂਥ ਜਿਹੜਾ ਨੌਜਵਾਨ ਯੂਥ ਹੈ, ਅਕਸਰ ਹੀ ਉਹਨਾਂ ਦਾ ਬਲੱਡ ਬਹੁਤ ਜ਼ਿਆਦਾ ਕਮ ਆਉਂਦਾ ਤੇ ਯੂਥ ਜਿਹੜਾ ਕਾਫੀ ਜਿਹੜਾ ਨਸ਼ਿਆਂ 'ਚ ਲੱਗਿਆ ਹੋਇਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ ਜੀ, ਸਾਡੀ ਕੋਸ਼ਿਸ਼ ਹੈ ਪੰਜਾਬ ਪੁਲਿਸ ਦੀ ਨੌਜਵਾਨਾਂ ਨੂੰ ਜਿਹੜਾ ਨਸ਼ੇ ਤੋਂ ਬਚਾ ਕੇ ਸਹੀ ਰਸਤੇ ਤੇ ਜਿਹੜਾ ਲਾਇਆ ਜਾ ਸਕੇ। ਉਸ ਸੰਬੰਧੀ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਵੱਲੋਂ ਸਾਂਝੇ ਉਪਰਾਲੇ ਕੀਤੇ ਜਾ ਰਹੇ ਆ, ਜਿਹਦੇ ਤਹਿਤ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ ਗਈਆਂ। ਇਸ ਤੋਂ ਇਲਾਵਾ ਸਕੂਲਾਂ ਦੇ ਵਿੱਚ ਐਸਐਚਓ ਸਾਹਿਬਾਨ, ਜੀਓ ਸਾਹਿਬਾਨ ਔਰ ਐਸਪੀ ਸਾਹਿਬਾਨ ਵੱਲੋਂ ਸਕੂਲਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਆ, ਜਿਹੜਾ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੇ ਮਾੜੇ ਪ੍ਰਭਾਵ ਸੰਬੰਧੀ ਜਿਹੜਾ ਜਾਣੂ ਕਰਾਇਆ ਜਾ ਰਿਹਾ। ਔਰ ਮੈਨੂੰ ਉਮੀਦ ਆ ਵੀ ਹੁਣ ਕਾਫੀ ਅੱਗੇ ਨਾਲੋਂ ਜਿਹੜਾ ਨਸ਼ਿਆਂ ਦੇ ਪ੍ਰਤੀ ਘੱਟ ਹੋਇਆ ਬੱਚਿਆਂ ਦਾ ਰੁਝਾਨ ਔਰ ਜਿਹੜਾ ਸਹੀ ਜ਼ਿੰਦਗੀ ਵੱਲ ਜਿਹੜਾ ਉਹ ਆ ਰਹੇ ਨੇ। ਸੋ ਮੈਂ ਬੇਨਤੀ ਕਰੂੰਗਾ ਨੌਜਵਾਨ ਪੀੜ੍ਹੀ ਨੂੰ ਕਿ ਜਿਹੜਾ ਵੱਧ ਤੋਂ ਵੱਧ ਜਿਹੜਾ ਇਹ ਖੂਨਦਾਨ ਕੈਂਪ ਵਿੱਚ ਹਾਜ਼ਰ ਹੋ ਕੇ ਤੇ ਖੂਨਦਾਨ ਕੀਤਾ ਜਾਵੇ, ਤਾਂ ਜੋ ਕਿਸੇ ਲੋੜਵੰਦ ਨੂੰ ਅਸੀਂ ਬਚਾ ਸਕੀਏ।
ਸਰ, ਅੱਜ ਉਹੀ ਥਾਣਾ ਅਮੀਰ ਖਾਸ ਜਿੱਥੇ ਤੁਸੀਂ ਵੀ ਡਿਊਟੀ ਨਿਭਾ ਕੇ ਗਏ ਹੋ ਐਸਐਚਓ ਸਾਹਿਬ ਦੀ, ਅੱਜ ਉਹੀ ਥਾਣਾ ਜਿਹੜਾ ਪਹਿਲਾ ਕਦਮ ਉਹਨਾਂ ਨੇ ਅੱਜ ਜਿਹੜਾ ਚੁੱਕਿਆ ਮਹਾਂ ਖੂਨਦਾਨ ਕੈਂਪ ਦਾ, ਤੇ ਕੀ ਸਟਾਫ ਨੂੰ ਕੀ ਮੈਸੇਜ ਦੇਣਾ ਚਾਹਦੇ ਹੋ?
ਮੈਂ ਮੁੱਖ ਅਫਸਰ ਸਾਹਿਬ ਸਾਡੇ ਅਮਰਜੀਤ ਕੌਰ, ਇੱਕ ਨੌਜਵਾਨ ਸਾਡੀ ਲੜਕੀ ਆ ਜਿਹੜੀ ਬਹੁਤ ਹੀ ਤਨਦੇਹੀ ਨਾਲ ਡਿਊਟੀ ਕਰ ਰਹੀ ਆ, ਜਿਨ੍ਹਾਂ ਨੇ ਜਿਹੜਾ ਸਾਡੇ ਸਰਕਾਰ ਵੱਲੋਂ ਵੱਖ-ਵੱਖ ਡਿਊਟੀਆਂ ਲਗਾਈਆਂ ਗਈਆਂ, ਜਿਵੇਂ ਸਟਬਲ ਬਰਨਿੰਗ ਆ ਜਾਂ ਕੋਈ ਹੋਰ, ਜਿਸ ਸਮੇਂ ਵੀ ਕੋਈ ਲੋੜ ਪੈਂਦੀ ਆ, ਔਰ ਮੈਨੂੰ ਫੀਲਡ 'ਚੋਂ ਇਹ ਫੀਡਬੈਕ ਮਿਲਦੀ ਆ ਕਿ ਬਹੁਤ ਐਕਟਿਵਲੀ ਇਹ ਜਿਹੜਾ ਕੰਮ ਕਰ ਰਹੇ ਨੇ। ਔਰ ਅੱਜ ਦਾ ਜਿਹੜਾ ਖੂਨਦਾਨ ਕੈਂਪ ਲੱਗਾ, ਇਹਦੇ ਵਿੱਚ ਸਹਿਯੋਗ ਦੇ ਕੇ ਇਹਨਾਂ ਨੇ ਬੜਾ ਵਧੀਆ ਕੰਮ ਕੀਤਾ ਔਰ ਇਹਨਾਂ ਨੂੰ ਮੈਂ ਸ਼ਾਬਾਸ਼ ਦਿੰਦਾ ਔਰ ਅੱਗੇ ਤੋਂ ਵੀ ਇਹ ਲੋਕ ਭਲਾਈ ਦੇ ਕੰਮ ਕਰਦੇ ਰਹਿਣ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਦਾ ਜਿਹੜਾ ਮਹਾਂ ਖੂਨਦਾਨ ਕੈਂਪ ਲਗਾਇਆ ਗਿਆ ਥਾਣਾ ਅਮੀਰ ਖਾਸ ਵੱਲੋਂ, HDFC bank ਅਤੇ ਗ੍ਰਾਮ ਪੰਚਾਇਤ ਅਮੀਰ ਖਾਸ ਵੱਲੋਂ?
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਥਾਣਾ ਅਮੀਰ ਖਾਸ, ਸਮੂਹ ਪੰਚਾਇਤ ਅਮੀਰ ਖਾਸ, ਸਿਵਲ ਹਸਪਤਾਲ ਜਲਾਲਾਬਾਦ ਤੇ HDFC bank Jalalabad ਦੇ ਸਹਿਯੋਗ ਨਾਲ ਇਹ ਕੈਂਪ ਲਗਾਇਆ ਗਿਆ, ਕਿਉਂਕਿ ਕਹਿੰਦੇ ਨੇ ਨਾ, ਖੂਨਦਾਨ ਮਹਾਦਾਨ ਹੁੰਦਾ ਹੈ। ਜਿਹੜਾ ਖੂਨ ਹੈ ਉਹ ਕਿਸੇ ਮਰਦੇ ਹੋਏ ਬੰਦੇ ਦੀ ਜ਼ਿੰਦਗੀ ਬਚਾ ਸਕਦਾ ਹੈ। ਆਪਾਂ ਨੂੰ ਵੀ ਇਹੋ ਜਿਹੇ ਕੰਮਾਂ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਹੈ। ਸਾਡਾ ਇੱਕ ਮਤਲਬ ਛੋਟਾ ਜਿਹਾ ਸਟੈਪ ਹੀ ਸਮਝ ਲਓ, ਜਿਹਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ। ਇਸ ਕਰਕੇ ਕੈਂਪ ਲਗਾਇਆ ਗਿਆ ਸਾਡੇ ਵੱਲੋਂ।
ਪਰ ਇੱਕ ਧੁੱਪ ਦਾ ਸੀਜ਼ਨ ਚੱਲ ਰਿਹਾ ਹੈ, ਲੋਕ ਜਿਹੜੇ ਨੇ ਵਾਹਨ ਆਪਣੇ ਬੜੀ ਤੇਜ਼ੀ ਨਾਲ ਲਿਜਾਂਦੇ ਨੇ, ਅਗਾਂਹ ਜਾ ਕੇ ਕਿਤੇ ਨਾ ਕਿਤੇ ਟਕਰਾ ਜਾਂਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ ਜੀ, ਜ਼ਿੰਦਗੀ ਬਹੁਤ ਕੀਮਤੀ ਹੈ, ਵਾਰ-ਵਾਰ ਨਹੀਂ ਮਿਲਦੀ। ਸਾਰੇ ਲੋਕਾਂ ਨੂੰ, ਸਾਰੇ ਵਾਹਨ ਚਾਲਕਾਂ ਨੂੰ ਇਹੀ ਅਪੀਲ ਹੈ, ਆਪਣੀ ਜ਼ਿੰਦਗੀ ਦਾ ਧਿਆਨ ਰੱਖਿਆ ਕਰੋ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਆਪਣੇ ਜਿਹੜੇ ਵਹੀਕਲ ਹੈ ਲਾਪਰਵਾਹੀ ਨਾਲ ਨਾ ਚਲਾਓ, ਪੂਰੀ ਸਾਵਧਾਨੀ ਨਾਲ ਸੜਕ ਤੇ ਚੱਲੋ।